NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਆਯੁਰਵੈਦ ਦਵਾਈ ਦੀ ਸਭ ਤੋਂ ਪੁਰਾਣੀ ਪ੍ਰਣਾਲੀਆਂ ਵਿੱਚੋਂ ਇੱਕ ਹੈ, ਜਿਸ ਦੇ ਦੋ ਮੁੱਖ ਉਦੇਸ਼ ਹਨ: ਸਿਹਤ ਨੂੰ ਉਤਸ਼ਾਹਤ ਕਰਨਾ ਅਤੇ ਸੁਰੱਖਿਅਤ ਰਹਿਣਾ ਰੱਖਣਾ ਅਤੇ ਪੀੜਤ ਮਰੀਜ਼ਾਂ ਨੂੰ ਬਿਮਾਰੀ ਦਾ ਕਿਫਾਇਤੀ ਇਲਾਜ ਪ੍ਰਦਾਨ ਕਰਾਉਣਾ ਹੈ। ਇਹ ਗੱਲ ਆਯੂਸ਼ ਮੰਤਰਾਲੇ ਦੇ ਰਾਜ ਮੰਤਰੀ ਸੁਤੰਤਰ ਚਾਰਜ ਪ੍ਰਤਾਪ ਰਾਵ ਯਾਦਵ ਨੇ ਰਾਜ ਸਭਾ ਦੇ ਹਾਲ ਹੀ ਵਿੱਚ ਸਮਾਪਤ ਹੋਏ ਸਰਦ ਰੁੱਤ ਸੈਸ਼ਨ ਦੌਰਾਨ ਲੁਧਿਆਣਾ ਤੋਂ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਆਯੁਰਵੈਦ ਨਾਲ ਜੇਬ ਤੋਂ ਹੋਣ ਵਾਲੇ ਡਾਕਟਰੀ ਖਰਚ ਨੂੰ ਘੱਟ ਕਰਨ ਵਿੱਚ ਮਦਦ ਵਿਸ਼ੇ ਤੇ ਪੁੱਛੇ ਸਵਾਲ ਦੇ ਜਵਾਬ ਵਿੱਚ ਕਹੀ। ਅੱਜ ਇੱਥੇ ਇਹ ਜਾਣਕਾਰੀ ਦਿੰਦਿਆਂ ਅਰੋੜਾ ਨੇ ਦੱਸਿਆ ਕਿ ਮੰਤਰੀ ਨੇ ਆਪਣੇ ਜਵਾਬ ਵਿੱਚ ਅੱਗੇ ਕਿਹਾ ਕਿ ਆਯੁਰਵੈਦ ਦੇਸ਼ ਵਿੱਚ ਆਯੁਰਵੈਦ ਨਿਵਾਰਕ ਸਿਹਤ ਸੰਭਾਲ, ਸਸਤੇ ਇਲਾਜ ਦੇ ਵਿਕਲਪਾਂ ਅਤੇ ਰੋਗ ਪ੍ਰਬੰਧਨ ਲਈ ਸੰਪੂਰਨ ਪਹੁੰਚ ਤੇ ਜ਼ੋਰ ਦੇ ਕੇ ਦੇਸ਼ ਵਿੱਚ ਡਾਕਟਰੀ ਖਰਚਿਆਂ ਨੂੰ ਘਟਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਆਯੁਰਵੈਦ ਆਧਾਰਿਤ ਜੀਵਨ ਸ਼ੈਲੀ, ਜਿਵੇਂ ਕਿ ਰੋਜ਼ਾਨਾ ਰੂਟੀਨ, ਮੌਸਮੀ ਵਿਵਸਥਾ ਦੀ ਪਾਲਣਾ ਕਰਨ ਨਾਲ, ਜੋ ਇੱਕ ਸਿਹਤਮੰਦ ਜੀਵਨ ਸ਼ੈਲੀ ਨੂੰ ਦਰਸਾਉਂਦੀ ਹੈ, ਦੀ ਪਾਲਣਾ ਕਰਨ ਨਾਲ ਵਿਅਕਤੀਆਂ ਨੂੰ ਬਿਮਾਰੀ ਦੇ ਪ੍ਰਗਟਾਵੇ ਦੀਆਂ ਸੰਭਾਵਨਾਵਾਂ ਨੂੰ ਕਾਫੀ ਘੱਟ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਮੰਤਰੀ ਨੇ ਆਪਣੇ ਜਵਾਬ ਵਿੱਚ ਦੱਸਿਆ ਕਿ ਆਯੁਰਵੈਦ ਸਮੇਤ ਆਯੂਸ਼ ਦੇ ਅਧੀਨ ਚ ਭਾਰਤੀ ਚਿਕਿਤਸਾ ਪ੍ਰਣਾਲੀ ਨੂੰ ਹਰਮਨ ਪਿਆਰਾ ਬਣਾਉਣ ਲਈ ਆਯੂਸ਼ ਮੰਤਰਾਲਾ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਆਯੂਸ਼ ਚਿਕਿਤਸਾ ਮੈਡੀਕਲ ਪ੍ਰਣਾਲੀਆਂ ਦੇ ਪ੍ਰਚਾਰ ਅਤੇ ਪ੍ਰਸਿੱਧੀ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਕੇਂਦਰੀ sponsored scheme National AYUSH Mission ਅਤੇ ਕੇਂਦਰੀ ਸੈਕਟਰ ਸਕੀਮਾਂ ਨੂੰ ਲਾਗੂ ਕਰ ਰਿਹਾ ਹੈ। ਨੈਸ਼ਨਲ ਆਯੂਸ਼ ਮਿਸ਼ਨ N A M ਦੇ ਤਹਿਤ ਸਟੇਟ ਐਨੂਅਲ ਪਲਾਨਸ ਦੇ ਰਾਹੀਂ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਸਰਕਾਰਾਂ ਤੋਂ ਪ੍ਰਾਪਤ ਪ੍ਰਸਤਾਵਾਂ ਦੇ ਅਨੁਸਾਰ ਆਯੂਸ਼ ਮੰਤਰਾਲੇ ਨੇ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਦੋ ਹਜ਼ਾਰ ਤੇਈ ਚੌਵੀ ਤੱਕ ਪੰਤਾਲੀ ਸੌ ਚੌਂਤੀ ਪੁਆਇੰਟ ਅਠਾਈ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ। ਐਨ ਏ ਐਮ ਸਕੀਮਾਂ ਦੇ ਲਾਗੂ ਹੋਣ ਤੋਂ ਬਾਅਦ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਆਯੂਸ਼ ਚਿਕਿਤਸਾ ਪ੍ਰਣਾਲੀ ਦੇ ਵਿਕਾਸ ਅਤੇ ਪ੍ਰਸਿੱਧੀ ਦੀ ਉਪਲਬਧੀ ਦੀ ਦਾ ਪੱਧਰ ਬਹੁਤ ਵੱਧ ਗਿਆ ਹੈ। ਇਸ ਅਨੁਸਾਰ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਰਾਹੀਂ ਐਨ ਏ ਐਮ ਯੋਜਨਾ ਦੀਆਂ ਵੱਖ-ਵੱਖ ਗਤੀਵਿਧੀਆਂ ਨੂੰ ਲਾਗੂ ਕਰਨ ਲਈ ਐਨ ਏ ਐਮ ਦੀ ਬਜਟ ਵੰਡ ਨੂੰ ਹੌਲੀ-ਹੌਲੀ ਪਝੱਤਰ ਪੁਆਇੰਟ ਅਠਾਈ ਕਰੋੜ ਰੁਪਏ ਦੋ ਹਜ਼ਾਰ ਚੌਦਾਂ ਤੋਂ ਪੰਦਰਾਂ ਦੇ ਵਿੱਚ ਤੋਂ ਵਧਾ ਕੇ ਬਾਈ ਸੌ ਕਰੋੜ ਰੁਪਏ ਦੋ ਹਜ਼ਾਰ ਚੌਵੀ ਪੱਚੀ ਵਿੱਚ ਕਰ ਦਿੱਤਾ ਗਿਆ। ਐਨ ਏ ਐਮ ਦੇ ਤਹਿਤ ਵੱਖ-ਵੱਖ ਆਯੂਸ਼ ਪ੍ਰਣਾਲੀਆਂ ਦੇ ਵਿਕਾਸ ਅਤੇ ਪ੍ਰੋਤਸਾਹਨ ਲਈ ਰਾਜ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਸਰਕਾਰਾਂ ਨੂੰ ਕੰਸੋਲੀਡੇਟਡ ਫੰਡ ਜਾਰੀ ਕੀਤੇ ਜਾ ਰਹੇ ਹਨ ਅਤੇ ਸਟਰੀਮ ਵਾਰ ਫੰਡ ਜਾਰੀ ਨਹੀਂ ਕੀਤੇ ਜਾ ਰਹੇ ਹਨ।
ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਦੋ ਹਜ਼ਾਰ ਤੇਈ ਚੌਵੀ ਤੱਕ ਆਯੂਸ਼ ਚਿਕਿਤਸਾ ਪ੍ਰਣਾਲੀ ਦੇ ਵਿਕਾਸ, ਪ੍ਰਚਾਰ ਅਤੇ ਪ੍ਰਸਿੱਧੀ ਲਈ ਐਨ ਏ ਐਮ ਦੇ ਅਧੀਨ ਸਹਿਯੋਗੀ ਪ੍ਰਮੁੱਖ ਗਤੀਵਿਧੀਆਂ ਹੇਠ ਲਿਖੇ ਅਨੁਸਾਰ ਹਨ। ਏਕੀਕ੍ਰਿਤ ਆਯੂਸ਼ ਹਸਪਤਾਲਾਂ ਦੀ ਸਥਾਪਨਾ ਲਈ ਇੱਕ ਸੌ ਸਤਾਹਠ ਯੂਨਿਟਾਂ ਦਾ ਸਮਰਥਨ ਕੀਤਾ ਗਿਆ। ਚਾਰ ਸੌ ਸੋਲਾਂ ਆਯੂਸ਼ ਹਸਪਤਾਲਾਂ ਅਤੇ ਪੰਜ ਹਜ਼ਾਰ ਛੱਤੀ ਆਯੂਸ਼ ਡਿਸਪੈਂਸਰੀਆਂ ਨੂੰ ਬੁਨਿਆਦੀ ਢਾਂਚੇ ਅਤੇ ਹੋਰ ਸਹੂਲਤਾਂ ਦੇ ਨਵੀਨੀਕਰਨ ਲਈ ਸਹਾਇਤਾ ਪ੍ਰਦਾਨ ਕੀਤੀ ਗਈ। ਔਸਤਨ ਹਰ ਸਾਲ ਦੋ ਹਜ਼ਾਰ ਤਿੰਨ ਸੌ ਬਾਈ ਪੀ ਐਚ ਸੀਜ਼, ਸੱਤ ਸੌ ਪੰਦਰਾਂ ਸੀ ਐਚ ਸੀਜ਼ ਅਤੇ ਤਿੰਨ ਸੌ ਚੌਦਾਂ ਡੀ ਐਚ ਐਸ ਨੂੰ ਦਵਾਈਆਂ ਦੀ ਆਵਰਤੀ ਸਹਾਇਤਾ ਅਤੇ ਇਤਫਾਕਨ ਖਰਚੇ ਲਈ ਸਹਿ ਸਥਾਨ ਦੇ ਤਹਿਤ ਸਹਾਇਤਾ ਪ੍ਰਦਾਨ ਕੀਤੀ ਗਈ। ਔਸਤਨ ਨੌਂ ਸੌ ਛਿਆਨਵੇਂ ਆਯੂਸ਼ ਹਸਪਤਾਲਾਂ ਅਤੇ ਬਾਰਾਂ ਹਜ਼ਾਰ ਚਾਰ ਸੌ ਪੰਜ ਆਯੂਸ਼ ਡਿਸਪੈਂਸਰੀਆਂ ਨੂੰ ਹਰ ਸਾਲ ਜ਼ਰੂਰੀ ਆਯੂਸ਼ ਦਵਾਈਆਂ ਦੀ ਸਪਲਾਈ ਲਈ ਸਹਾਇਤਾ ਦਿੱਤੀ ਗਈ। ਨਵੇਂ ਆਯੂਸ਼ ਵਿੱਦਿਅਕ ਅਦਾਰਿਆਂ ਦੀ ਸਥਾਪਨਾ ਲਈ ਸੋਲਾਂ ਯੂਨਿਟਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਗਈ। ਬੁਨਿਆਦੀ ਢਾਂਚੇ, ਲਾਇਬ੍ਰੇਰੀ ਅਤੇ ਹੋਰ ਸਹੂਲਤਾਂ ਦੇ ਨਵੀਨੀਕਰਨ ਲਈ ਛਿਹੱਤਰ ਅੰਡਰ ਗ੍ਰੈਜੂਏਟ ਅਤੇ ਛੱਤੀ ਪੋਸਟ ਗ੍ਰੈਜੂਏਟ ਆਯੂਸ਼ ਵਿੱਦਿਅਕ ਸੰਸਥਾਵਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਗਈ। ਇੱਕ ਹਜ਼ਾਰ ਪਚਵੰਜਾ ਆਯੂਸ਼ ਗ੍ਰਾਮ ਨੂੰ ਮਦਦ ਦਿੱਤੀ ਗਈ ਅਤੇ ਬਾਈ ਬਾਰਾਂ ਹਜ਼ਾਰ ਪੰਜ ਸੌ ਆਯੁਸ਼ਮਾਨ ਆਰੋਗਿਆ ਮੰਦਰ ਨੂੰ ਮਨਜ਼ੂਰੀ ਦਿੱਤੀ ਗਈ ਹੈ। ਮੰਤਰੀ ਦੇ ਜਵਾਬ ਵਿੱਚ ਇਹ ਵੀ ਦੱਸਿਆ ਗਿਆ ਕਿ ਆਯੂਸ਼ ਮੰਤਰਾਲਾ ਸਾਲ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਛੱਬੀ ਲਈ ਇੱਕ ਸੌ ਬਾਈ ਕਰੋੜ ਰੁਪਏ ਦੇ ਵਿੱਤੀ ਖਰਚੇ ਨਾਲ ਆਯੂਸ਼ ਔਸ਼ਧੀ ਗੁਣਵੱਤਾ ਅਤੇ ਉਤਪਾਦਨ ਸੰਵਰਧਨ ਯੋਜਨਾ ਲਈ ਕੇਂਦਰੀ ਸੈਕਟਰ ਸਕੀਮ ਲਾਗੂ ਕਰ ਰਿਹਾ ਹੈ, ਜਿਸ ਦਾ ਇੱਕ ਉਦੇਸ਼ ਆਯੂਸ਼ ਦਵਾਈਆਂ ਅਤੇ ਸਮੱਗਰੀਆਂ ਦੇ ਮਿਆਰ ਅਤੇ ਗੁਣਵੱਤਾ ਨੂੰ ਉਤਸ਼ਾਹਿਤ ਕਰਨ ਲਈ ਤਾਲਮੇਲ, ਸਹਿਯੋਗ ਅਤੇ ਕਨਵਰਜੈਂਟ ਅਪਰੋਚ ਕਰਨ ਬਣਾਉਣਾ ਹੈ। ਆਯੂਸ਼ ਮੰਤਰਾਲੇ ਦੇ ਅਧੀਨ ਬਾਰਾਂ ਰਾਸ਼ਟਰੀ ਸੰਸਥਾਨ ਅਤੇ ਪੰਜ ਖੋਜ ਪਰਿਸ਼ਦ ਸਿਹਤ ਸੰਭਾਲ ਦੀ ਆਯੂਸ਼ ਪ੍ਰਣਾਲੀ ਨੂੰ ਤਾਲਮੇਲ, ਨਿਰਮਾਣ, ਵਿਕਾਸ, ਪ੍ਰਚਾਰ ਅਤੇ ਪ੍ਰਸਿੱਧ ਬਣਾਉਣ ਵਿੱਚ ਲੱਗੇ ਹੋਏ ਹਨ। ਜਵਾਬ ਵਿੱਚ ਇਹ ਵੀ ਕਿਹਾ ਗਿਆ ਕਿ ਆਯੁਰਵੈਦ ਪਰੰਪਰਾਗਤ ਭਾਰਤੀ ਚਿਕਿਤਸਾ ਪ੍ਰਣਾਲੀ ਨੇ ਵੱਖ-ਵੱਖ ਵਿਸ਼ੇਸ਼ਤਾਵਾਂ ਵਿੱਚ ਮਹੱਤਵਪੂਰਨ ਪ੍ਰਭਾਵ ਦਿਖਾਇਆ ਹੈ, ਖਾਸ ਤੌਰ ਤੇ ਪੁਰਾਣੀਆਂ ਬਿਮਾਰੀਆਂ ਦੀਆਂ ਸਥਿਤੀਆਂ ਤੇ ਜੀਵਨ ਸ਼ੈਲੀਆਂ ਨਾਲ ਸੰਬੰਧਿਤ ਵਿਗਾੜਾਂ ਦੇ ਪ੍ਰਬੰਧਨ ਵਿੱਚ। ਆਯੁਰਵੈਦ ਵਿੱਚ ਅਨੁਸੰਧਾਨ ਦੇ ਨਿਰਮਾਣ, ਤਾਲਮੇਲ ਅਤੇ ਵਿਕਾਸ ਲਈ ਐਪੈਕਸ ਸੰਸਥਾ Central Council of Ayurvedic Sciences ਨੇ ਕਈ ਇੰਟਰਾਮਿਊਰਲ ਅਤੇ ਸਹਿਯੋਗੀ ਖੋਜ ਪ੍ਰੋਜੈਕਟਾਂ ਰਾਹੀਂ ਇੱਕ ਸਟੈਂਡ ਅਲੋਨ ਮੈਨੇਜਮੈਂਟ ਅਤੇ ਸਟੈਂਡਰਡ ਕੇਅਰ ਦੇ ਵਾਧੂ ਰੂਪ ਵਿੱਚ ਚਿਕਿਤਸਾ ਹਾਲਾਤਾਂ ਵਿੱਚ ਸੁਰੱਖਿਆ ਅਤੇ ਪ੍ਰਭਾਵਸ਼ਾਲੀ ਦਾ ਸਬੂਤ ਤਿਆਰ ਕੀਤਾ ਹੈ। ਆਯੁਰਵੇਦ ਸਮੇਤ ਆਯੂਸ਼ ਪ੍ਰਣਾਲੀਆਂ ਦਾ ਸਬੂਤ ਆਧਾਰਿਤ ਖੋਜ ਡਾਟਾ ਆਯੂਸ਼ ਖੋਜ ਪੋਰਟਲ ਨਾਮਕ ਵਿਸ਼ੇਸ਼ ਪੋਰਟਲ ਤੇ ਉਪਲਬਧ ਹੈ। ਪੋਰਟਲ ਵਿੱਚ ਆਯੁਰਵੇਦ ਵਿੱਚ ਕਲੀਨਿਕਲ, ਪ੍ਰੀ ਕਲੀਨਿਕਲ ਡਰੱਗ ਖੋਜ ਅਤੇ ਬੁਨਿਆਦੀ ਖੋਜਾਂ ਸਮੇਤ ਤੀਹ ਹਜ਼ਾਰ ਨੌਂ ਸੌ ਵੀਹ ਤੋਂ ਵੱਧ ਖੋਜ ਪ੍ਰਕਾਸ਼ਨ ਹਨ।